ਇਸ ਨੌਜਵਾਨ ਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ। ਰੇਲਵੇ ਸਟੇਸ਼ਨ ਤੇ ਹੀ ਪਰਦਾ ਲਗਾ ਕੇ ਇੱਕ ਔਰਤ ਦੀ ਡਿਲੀਵਰੀ ਕਰਵਾਈ ਤੇ ਬੱਚਾ ਅਤੇ ਔਰਤ ਨੂੰ ਦੋਵਾਂ ਨੂੰ ਬਚਾ ਲਿਆ। ਇਹ ਨੌਜਵਾਨ ਕੌਣ ਹੈ, ਕਿੱਥੋਂ ਆਇਆ ਸੀ ਅਤੇ ਇਸਨੇ ਔਰਤ ਨੂੰ ਦੇਖ ਕੇ ਕਿਵੇਂ ਉਸ ਦੀ ਡਿਲੀਵਰੀ ਕੀਤੀ, ਕਿਵੇਂ ਮਾਂ ਅਤੇ ਬੱਚੇ ਨੂੰ ਦੋਵਾਂ ਨੂੰ ਬਚਾ ਲਿਆ, ਇਹ ਸੁਣ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਦੂਜਿਆਂ ਦੀ ਇਸ ਤਰੀਕੇ ਨਾਲ ਮਦਦ ਕਰਦੇ ਨੇ।
The mother and baby were absolutely uh, stable and fine.
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਬਹੁਤ ਘੱਟ ਲੋਕ ਹੁੰਦੇ ਨੇ ਜੋ ਦੂਸਰਿਆਂ ਦੀ ਮਦਦ ਦੇ ਲਈ ਮੂਹਰੇ ਆਉਂਦੇ ਨੇ। ਬਹੁਤ ਵਾਰ ਤੁਸੀਂ ਖਬਰਾਂ ਸੁਣੀਆਂ ਹੋਣਗੀਆਂ ਕਿ ਰੇਲਵੇ ਸਟੇਸ਼ਨ ਤੇ ਮੁੰਡੇ ਨੇ ਕੁੜੀ ਨੂੰ ਛੇੜ ਦਿੱਤਾ। ਬਹੁਤ ਖਬਰਾਂ ਸੁਣੀਆਂ ਹੋਣੀਆਂ ਕਿ ਜੀ ਕੁੜੀ ਦਾ ਕਿਸੇ ਦਾ ਰੇਪ ਹੋ ਗਿਆ। ਬਹੁਤ ਸਾਰੀਆਂ ਖਬਰਾਂ ਸੁਣੀਆਂ ਹੋਣੀਆਂ ਕਿ ਜੀ ਕੁੜੀ ਨੇ ਇਸ ਤਰੀਕੇ ਦੇ ਨਾਲ ਕਿਸੇ ਨੇ ਜੋ ਹੈ ਉਹ ਕੁੜੀ ਨੂੰ ਟੌਂਚ ਮਾਰਿਆ। ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਪਰ ਇੱਕ ਮੁੰਡੇ ਨੇ ਆਪਣੀ ਡਿਊਟੀ ਜਿਹੜੀ ਹੈ ਕੁੜੀ ਦੇ ਲਈ ਜੋ ਨਿਭਾਇਆ ਹੈ ਉਹ ਬਹੁਤ ਕਾਬਿਲੇ ਤਾਰੀਫ ਹੈ। ਜੀ ਹਾਂ, ਇੱਕ ਲੜਕਾ ਜਿਸਨੇ ਕਿ ਇੱਕ ਔਰਤ ਦੀ ਡਿਲੀਵਰੀ ਕੀਤੀ, ਕਿਉਂਕਿ ਔਰਤ ਜਿਹੜੀ ਹੈ ਉਹ ਰੇਲਵੇ ਸਟੇਸ਼ਨ ਤੇ ਮੌਜੂਦ ਸੀ ਅਤੇ ਉਸ ਨੂੰ ਅਚਾਨਕ ਜਿਹੜਾ ਹੈ ਦਰਦ ਸ਼ੁਰੂ ਹੋ ਗਿਆ ਤੇ ਇਸ ਨੌਜਵਾਨ ਨੂੰ ਪਤਾ ਲੱਗ ਗਿਆ ਕਿ ਉਸ ਦੇ ਡਿਲੀਵਰੀ ਦਾ ਸਮਾਂ ਹੋ ਗਿਆ, ਜਿਸ ਤੋਂ ਬਾਅਦ ਇਸਨੇ ਲੋਕਾਂ ਨੂੰ ਕਿਹਾ ਕਿ ਤੁਸੀਂ ਪਰਦਾ ਤਾਣੋ ਅਤੇ ਮੈਂ ਜਿਹੜਾ ਹੈ ਉਹ ਸਹੀ ਸਲਾਮਤ ਡਿਲੀਵਰੀ ਕਰਾਵਾਂਗਾ, ਤੇ ਜੋ ਇਸ ਨੌਜਵਾਨ ਨੇ ਸਹੀ ਡਿਲੀਵਰੀ ਵੀ ਕਰਵਾਇਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਿਰਕਾਰ ਇਹ ਹੋਇਆ ਕੌਣ ਨੇ। ਜੀ ਦੱਸ ਦਈਏ ਕਿ ਤੁਹਾਨੂੰ ਇਹ ਸੈਨਾ ਦੇ ਵਿੱਚ ਜਿਹੜੇ ਨੇ ਉਹ ਡਾਕਟਰ ਨੇ, ਇਹਨਾਂ ਦਾ ਨਾਮ ਜੋ ਹੈ ਉਹ ਰੋਹਿਤ ਹੈ ਅਤੇ ਮੇਜਰ ਰੋਹਿਤ ਨੇ ਜੋ ਹੈ ਉਹ ਸਹੀ ਸਲਾਮਤ ਜਿਹੜੀ ਆ ਉਹ ਡਿਲੀਵਰੀ ਕਰਵਾਈ ਹੈ। ਸੋ ਮੇਜਰ ਰੋਹਿਤ ਦੀ ਹਰ ਪਾਸੇ ਤਾਰੀਫ ਹੋ ਰਹੀ ਹੈ ਕਿ ਉਹਨਾਂ ਨੇ ਆਪਣਾ ਫਰਜ਼ ਕਿਸ ਤਰੀਕੇ ਦੇ ਨਾਲ ਨਿਭਾਇਆ, ਕਿਸ ਤਰ੍ਹਾਂ ਇੱਕ ਹਸਪਤਾਲ ਜੋ ਹੈ ਰੇਲਵੇ ਸਟੇਸ਼ਨ ਨੂੰ ਹੀ ਹਸਪਤਾਲ ਬਣਾ ਦਿੱਤਾ, ਕਿਸ ਤਰੀਕੇ ਦੇ ਨਾਲ ਇੱਕ ਰੇਲਵੇ ਸਟੇਸ਼ਨ ਦੇ ਵਿੱਚ ਹੀ ਜੋ ਹੈ ਇੱਕ ਮਾਂ ਅਤੇ ਉਸਦੇ ਬੱਚੇ ਨੂੰ ਸਹੀ ਸਲਾਮਤ ਬਚਾਇਆ, ਜਿਸ ਦੀ ਤਾਰੀਫ ਇਸ ਸਮੇਂ ਸੋਸ਼ਲ ਮੀਡੀਆ ਤੇ ਹਰ ਕੋਈ ਕਰ ਰਿਹਾ ਹੈ ਕਿ ਕਿਵੇਂ ਇੱਕ ਔਰਤ ਜਿਸ ਨੂੰ ਸ਼ਾਇਦ ਹਸਪਤਾਲ ਪਹੁੰਚਣ ਦੇ ਵਿੱਚ ਸਮਾਂ ਲੱਗ ਸਕਦਾ ਸੀ, ਇੱਕ ਔਰਤ ਜਿਸ ਦੇ ਨਾਲ ਜੋ ਹੈ ਬਹੁਤ ਨੁਕਸਾਨ ਜਿਹੜਾ ਹੋ ਸਕਦਾ ਸੀ, ਪਰ ਉਹ ਮੇਜਰ ਰੋਹਿਤ ਦੀ ਨਜ਼ਰ ਅਚਾਨਕ ਔਰਤ ਤੇ ਪਈ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਹੁਣ ਜੋ ਹੈ ਉਹ ਔਰਤ ਦੇ ਡਿਲੀਵਰੀ ਦਾ ਸਮਾਂ ਹੋ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਬਾਕੀਆਂ ਨੂੰ ਕਿਹਾ ਕਿ ਤੁਸੀਂ ਪਰਦਾ ਲਗਾਓ ਅਤੇ ਉਹਨਾਂ ਨੇ ਸਹੀ ਸਲਾਮਤ ਜਿਹੜੀ ਆ ਉਹ ਡਿਲੀਵਰੀ ਕੀਤੀ ਹੈ। ਇਸ ਸਮੇਂ ਮੇਜਰ ਰੋਹਿਤ ਜੋ ਕਿ ਸੈਨਾ ਦੇ ਵਿੱਚ ਡਾਕਟਰ ਨੇ, ਉਹਨਾਂ ਦੀ ਤਾਰੀਫ ਕਰਨੀ ਵੀ ਬਣਦੀ ਹੈ। ਸੋ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਦੀ ਤਾਰੀਫ ਕਰ ਸਕਦੇ ਹੋ ਅਤੇ ਇਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਮਨ ਦੇ ਵਿੱਚ ਇਹਨਾਂ ਦੇ ਲਈ ਜੋ ਹੈ ਕੀ ਆਇਆ ਕਿ ਇੱਕ ਔਰਤ ਦੀ ਕਿਸ ਤਰੀਕੇ ਨਾਲ ਇਹਨਾਂ ਨੇ ਮਦਦ ਕੀਤੀ ਹੈ, ਕਿਉਂਕਿ ਇਹ ਜਿਸ ਪੋਜੀਸ਼ਨ ਤੇ ਸੀ ਅਤੇ ਉਸ ਪੋਜੀਸ਼ਨ ਤੇ ਰਹਿੰਦੇ ਹੋਏ ਜਿਹੜਾ ਹੈ ਉਹਨਾਂ ਨੇ ਇੱਕ ਆਮ ਮਹਿਲਾ ਦੀ ਮਦਦ ਕੀਤੀ ਔਰ ਔਰ ਇਸ ਮਹਿਲਾ ਦੀ ਜਿਹੜੀ ਜਾਂਚ ਜਾਨ ਹੈ ਉਹ ਬਚਾਈ ਹੈ। ਸੋ ਆਰਮੀ ਡਾਕਟਰ ਨੇ ਇਹ ਅਤੇ ਇਹ ਜਿਹੜਾ ਸਾਰਾ ਮਾਮਲਾ ਹੋਇਆ ਹੈ ਉਹ ਜੋ ਹੈ ਝਾਂਸੀ ਦੇ ਰੇਲਵੇ ਸਟੇਸ਼ਨ ਤੇ ਹੋਇਆ। ਪਲੇਟਫਾਰਮ ਤੇ ਜੋ ਹੈ ਉਹ ਔਰਤ ਮੌਜੂਦ ਸੀ ਝਾਂਸੀ ਦੇ ਅਤੇ ਉਸ ਤੋਂ ਬਾਅਦ ਜੋ ਹੈ ਉਹ ਉਹਨਾਂ ਦੀ ਇਸ ਤਰੀਕੇ ਨਾਲ ਮਦਦ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਔਰਤਾਂ ਨੇ ਉਹਨਾਂ ਨੇ ਜੋ ਹੈ ਪਰਦਾ ਲਗਾਇਆ ਹੋਇਆ ਸੀ ਅਤੇ ਮੇਜਰ ਰੋਹਿਤ ਜਿਹੜੇ ਨੇ ਉਹਨਾਂ ਨੇ ਉਹਦੀ ਸਹੀ ਸਲਾਮਤ ਜਿਹੜੀ ਆ ਉਹ ਨਾਰਮਲ ਡਿਲੀਵਰੀ ਜਿਹੜੀ ਆ ਉਹ ਕੀਤੀ ਹੈ। ਸੋ ਤੁਸੀਂ ਅ, ਕੀ ਕਹੋਗੇ ਇਸ ਵੀਡੀਓ ਦੇ ਬਾਰੇ? ਤੁਸੀਂ ਅ, ਕੀ ਕਹਿਣਾ ਚਾਹੋਗੇ, ਜਰੂਰ ਦੱਸਣਾ, ਕਿਉਂਕਿ ਉਹਨਾਂ ਨੇ ਅ, ਜੋ ਹੈ ਔਰਤ ਡਿਲੀਵਰੀ ਕਰਾਉਣ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਉਸ ਨੂੰ ਹਸਪਤਾਲ ਵੀ ਪਹੁੰਚਾਇਆ। ਸੋ ਇੱਕ ਅ, ਵੱਡੀ ਖਬਰ ਹੈ ਅਤੇ ਇੱਕ ਲਾਜਵਾਬ ਖਬਰ ਹੈ ਕਿ ਕਿਸ ਤਰੀਕੇ ਨੇ- ਨਾਲ ਉਹਨਾਂ ਨੇ ਜਿਹੜੀ ਹੈ ਉਹ ਮਦਦ ਕੀਤੀ ਹੈ। ਕੀ ਕਹੋਗੇ, ਜਰੂਰ ਦੱਸਣਾ।